ਇਸ ਵੇਲੇ ਆਪਾਂ ਸਾਰੇ ਜਣੇ ਅਮਨਦੀਪ ਹਸਪੀਟਲ ਦੇ ਵਿੱਚ ਦਾਖਲ ਹਾਂ, ਜਿੱਥੇ ਸੁਖਚੈਨ ਸਿੰਘ, ਜਿਨ੍ਹਾਂ ਦੇ ਘਰ ਵਿੱਚ ਅੱਜ ਫਾਇਰਿੰਗ ਹੋਈ, ਐਨ ਆਰ ਆਈ ਬਾਹਰੋਂ ਆਏ, ਉਹਨਾਂ ਦਾ ਹਾਲ ਚਾਲ ਪੁੱਛਣ ਆਇਆ ਸੀ, ਪਤਾ ਲੈਣ ਆਇਆ ਸੀਗਾ। ਤੇ ਮੈਨੂੰ ਲੱਗਦਾ ਪਰਮਾਤਮਾ ਕਿਰਪਾ ਕਰੂਗਾ, ਉਹ ਤੰਦਰੁਸਤ ਹੋ ਜਾਣਗੇ। ਜ਼ਖਮੀ ਤੇ ਬੜੀ ਬੁਰੀ ਤਰ੍ਹਾਂ ਹੋਏ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਉਹ ਤੰਦਰੁਸਤ ਹੋਣ। ਬਸ ਮੈਂ ਪਤਾ ਹੀ ਲੈਣਾ ਸੀਗਾ, ਪਤਾ ਲਿਆ। ਔਰ ਦੂਜਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਸਾਰਾ ਕੇਸ ਹੈ ਤੁਹਾਡੇ ਕੋਲ ਸਾਰਾ ਆ ਹੀ ਗਿਆ। ਇੱਕ ਪਰਿਵਾਰਕ ਦਾ ਪਰਿਵਾਰਕ ਝਗੜਾ ਸੀਗਾ, ਪਰਿਵਾਰਕ ਝਗੜੇ ਦੇ ਵਿੱਚ ਫਾਇਰਿੰਗ ਜਿਹੜੀ ਹੋਈ ਹੈ, ਇਹਦਾ ਉਵੇਂ ਕੋਈ ਐਨ ਆਰ ਆਈਆਂ ਨਾਲ ਕੋਈ ਇੱਦਾਂ ਦਾ ਕੋਈ ਤਲਕ ਵਾਸਤਾ ਨਹੀਂ। ਔਰ ਮੇਰੀ ਬੇਨਤੀ ਹੈ ਕਿ ਮੇਰੇ ਜਿਹੜੇ ਭਰਾ ਬਾਹਰ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਕਿ ਭਰਾ ਜੇ ਤੁਹਾਡਾ ਕੋਈ ਇੱਦਾਂ ਦੇ ਕੇਸ ਹੁੰਦੇ ਆ, ਤੁਸੀਂ ਆਪਣਾ ਫੈਮਲੀਆਂ ਦੇ ਵਿੱਚ ਬੈਠ ਕੇ ਇਹਨਾਂ ਨੂੰ ਚੰਗੇ ਢੰਗ ਨਾਲ ਜਿਹੜਾ ਹੱਲ ਕਰਿਆ ਕਰੋ। ਕੱਲ੍ਹ ਲੁਧਿਆਣੇ ਦੇ ਵਿੱਚ ਵੀ ਇੱਕ ਕੇਸ ਹੋਇਆ, ਦੋ ਭੈਣਾਂ ਦਾ ਸਕਾ, ਉਹ ਪ੍ਰਾਪਰਟੀ ਦਾ ਝਗੜਾ ਸੀ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਕੋਈ ਇੱਦਾਂ ਦੀ ਗੱਲ ਨਹੀਂ, ਕੇਸ ਹੋਇਆ, ਪੁਲਿਸ ਨੇ ਪੂਰੀ ਤੁਹਾਨੂੰ ਦ- ਦੱਸ ਹੀ ਦਿੱਤਾ ਢੁੱਕ ਸਾਹਿਬ ਨੇ, ਪੁਲਿਸ ਆਪਣੇ ਕੰਮ ਤੇ ਲੱਗੀ। ਸਾਡਾ ਕੰਮ ਇਹ ਹੈ ਕਿ ਜੇ ਕਿਤੇ ਇੱਦਾਂ ਦੀ ਵਾਰਦਾਤ ਹੁੰਦੀ ਹੈ, ਜੇ ਕਿਤੇ ਕੋਈ ਬੰਦਾ ਕਾਨੂੰਨ ਆਪਣੇ ਹੱਥਾਂ 'ਚ ਲੈਂਦਾ, ਕਾਨੂੰਨ ਦੀ ਦੁਰਵਰਤੋਂ ਕਰਦਾ, ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਹਰ ਤਰ੍ਹਾਂ ਹਰ ਸੰਭਵ ਜੋ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ, ਉਹ ਜਿਹੜੀ ਅਸੀਂ।
ਪਰ ਵਿਪਕਸ਼ ਜਿਹੜਾ ਹੈ, ਚਾਹੇ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਵੀਡੀਓ ਪਾ ਕੇ ਕਹਿ ਰਹੇ ਹੈ ਕਿ ਲਾਅ ਐਂਡ ਆਰਡਰ ਜਿਹੜਾ ਹੈ ਕਲੈਪਸ ਹੋ ਚੁੱਕਾ ਪੰਜਾਬ ਦੇ ਵਿੱਚ।
ਸਵਾਲ ਖੜੇ,
ਕਿਹੜੀ ਗੱਲ ਤੋਂ?
ਇਹ
ਇਸ ਮਾਮਲੇ
ਕਿਉਂਕਿ ਕੱਲ ਵੀ ਇੱਕ
ਐਸੇ ਵੀਡੀਓ ਐਸੇ ਵੀਡੀਓ ਨੂੰ
ਸਰ ਸਰ ਸਰ
ਕੱਲ ਵੀ ਅਜਨਾਲਾ ਰੋਡ ਤੇ ਇੱਕ ਮਰਡਰ ਹੋਇਆ
ਲੈ ਕੇ,
ਸਾਦੀ ਮੇਰੀ ਗੱਲ ਸੁਣੋ ਸਰ।
ਵਾ।
ਜਿਹੜਾ ਇਸ ਵੀਡੀਓ ਨੂੰ ਲੈ ਕੇ ਸਾਰੇ ਵੀਡੀਓ ਪਾ ਰਹੇ ਹੋ, ਕਹਿ ਰਹੇ ਲਾਅ ਐਂਡ ਆਰਡਰ ਕਲੈਪਸ ਹੋ ਗਿਆ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ, ਉਹਨਾਂ ਦੇ ਕਹਿਣ ਦੀ ਛੱਡੋ ਕੀ ਕਹਿੰਦੇ ਆ।
ਕਿਉਂਕਿ ਕਹਿੰਦੇ ਸੀ ਕਿ ਪੰਜਾਬ
ਸਰ ਦੇਖੋ, ਲਾਅ ਐਂਡ ਆਰਡਰ ਦਾ ਉਦੋਂ ਹੋਵੇ ਆ ਆਪਾਂ ਜਾ ਰਹੇ ਹੋਟਲ, ਜੇ ਕਿਸੇ ਦੇ ਘਰ ਦੇ ਵਿੱਚ ਕੋਈ ਮਸਲਾ ਹੋ ਜਾਂਦਾ, ਕੋਈ ਪਰਿਵਾਰ ਦਾ ਡਿਸਪਿਊਟ ਹੈ, ਘਰ ਦੇ ਵਿੱਚ ਕੋਈ ਬੰਦਾ ਲੜ ਪੈਂਦਾ, ਮੈਂ ਆਪਣੇ ਘਰ 'ਤੇ ਲੜ ਪੈਂਦਾ, ਤੇ ਲਾਅ ਐਂਡ ਆਰਡਰ ਦਾ ਤੇ ਸਰਕਾਰ ਦਾ ਇਹਨਾਂ ਕੀ ਤਾਲੁਕ ਵਾਸਤਾ ਜੀ? ਮੈਨੂੰ ਇਹ ਸਮਝਾਓ ਪਹਿਲਾਂ। ਜਿੱਥੇ ਲਾਅ ਐਂਡ ਆਰਡਰ the public ਦੇ ਨਾਲ ਸੰਬੰਧ ਹੈ, ਉੱਥੇ ਮਾਨ ਸਾਹਿਬ ਦੀ ਸਰਕਾਰ ਰਹੇ। ਅਸੀਂ ਇੱਥੇ ਵੀ ਕੰਡੈਮਨੇਸ਼ਨ ਕਰਦੇ ਹਾਂ। ਇੱਥੇ ਵੀ ਮੈਂ ਤੁਹਾਨੂੰ ਕਿਹਾ ਕਿ ਜਿਹੜਾ ਵੀ ਬੰਦਾ ਇੱਦਾਂ ਕਰੂਗਾ, ਅਸੀਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਕਿਸੇ ਬੰਦੇ ਨੂੰ ਪੰਜਾਬ ਦੇ ਵਿੱਚ ਕਾਨੂੰਨ ਆਪਣੇ ਹੱਥਾਂ 'ਚ ਨਹੀਂ ਲੈਣ ਦੇਵਾਂਗੇ। ਬਾਕੀ ਪੰਜਾਬ ਦੀ ਪੁਲਿਸ ਅੱਜ ਵੀ ਤੁਸੀਂ ਦੇਖਿਆ ਸਵੇਰ ਦਾ ਕਿੰਨਾ ਕੰਮ ਕਰ ਰਹੀ ਹੈ। ਪੰਜਾਬ ਦੀ ਪੁਲਿਸ ਬਿਲਕੁਲ ਵਧੀਆ ਕੰਮ ਕਰ ਰਹੀ ਹੈ, ਬਿਲਕੁਲ ਸਹੀ ਢੰਗ ਦੇ ਨਾਲ ਮਸਲੇ ਨੂੰ ਨਜਿੱਠ ਰਹੀ ਹੈ। ਇਹ ਮਸਲੇ ਦਾ ਵੀ ਤੁਹਾਨੂੰ ਸਵੇਰੇ ਪਤਾ, ਸਵੇਰ ਤੱਕ ਮਤਲਬ ਜਿਹੜਾ ਚੰਗੇ ਰਿਜ਼ਲਟ ਆਉਣਗੇ,
ਪਰ ਹਲੇ ਦੋਸ਼ੀ ਫੜੇ ਨਹੀਂ ਗਏ ਹਲੇ।
ਧਾਲੀਵਾਲ N R I
ਚੰਗੇ ਸ਼ਨਾਖਤ ਹੋ ਗਈ ਆ, ਆਇਡੈਂਟੀਫਾਈ ਹੋਇਆ, ਉਹਨਾਂ ਨੇ ਐਫ ਆਈ ਆਰ ਦਰਜ ਕਰਾਈ ਆ। ਸਾਡਾ ਜਿਹੜਾ ਕੰਮ ਸਰਕਾਰ ਦਾ ਸੀਗਾ, ਉਸ ਵੇਲੇ ਪੁਲਿਸ ਪੰਜ ਮਿੰਟ ਬਾਅਦ ਹੀ ਐਕਟਿਵ ਹੋ ਗਈ, ਉਸੇ ਵੇਲੇ ਪਰਚਾ ਵੀ ਦਰਜ ਹੋ ਗਿਆ। ਜੋ ਜੋ ਘਰਦਿਆਂ ਨੇ ਕਿਹਾ ਉਹ ਸਾਰਾ ਪਰਚਾ ਜਿਹੜਾ ਅਸੀਂ
Dhaliwal sir, N R I ਭਰਾ ਸਹਿਮੇ ਬੜੇ ਇਸ ਪੂਰੀ ਵਾਰਦਾਤ ਨੂੰ, ਕਿਉਂਕਿ ਜਿਹੜੇ ਐਨ ਸੁਖਚੈਨ ਸਿੰਘ ਵੀ ਸੀਗੇ, ਉਹਨਾਂ ਨੇ ਇਨਵੈਸਟ ਕਰੇ ਸੱਤ ਕਰੋੜ ਦਾ, ਕਹਿੰਦੇ ਹੋਟਲ ਉਹਨਾਂ ਨੇ ਖਰੀਦਣਾ ਸੀਗਾ।
ਕੋਈ ਨਹੀਂ। ਸਰ ਸਰ ਮੇਰੀ ਇਹ ਗੱਲ ਕਿ ਕਿਸੇ ਵੀ NRI ਨੂੰ ਘਬਰਾਉਣ ਦੀ ਲੋੜ ਨਹੀਂ। ਅੱਜ ਸਵੇਰੇ ਵੀ ਮੈਂ ਛੇ ਸੱਤ NRI ਭਰਾ ਮੇਰੇ ਕੋਲ, ਉਹਨਾਂ ਦੇ ਕੇਸ ਸੀਗੇ, ਆਪਾਂ ਹੱਲ ਕੀਤੇ। ਮੈਂ ਤੁਹਾਨੂੰ ਕਹਿ ਰਿਹਾ ਕਿ ਉਹ ਮਸਲਾ ਨਹੀਂ ਹੈ। ਇਹ ਕੋਈ ਉਹ ਨਹੀਂ ਹੈ ਕਿ NRI ਨੂੰ ਕਿਉਂ ਟਾਰਗੇਟ ਕਰਾਂਗੇ ਜੀ। NRI Punjab, NRI ਤੋਂ ਬਿਨਾਂ ਪੰਜਾਬ ਕਾਹਦੇ ਜੋਗਾ? NRI Punjab ਦੀ ਰੀੜ੍ਹ ਦੀ ਹੱਡੀ ਹੈ। ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਕਿਸੇ NRI ਦੇ ਉੱਤੇ ਕਿਸੇ ਨੂੰ ਹੱਥ ਨਹੀਂ ਚੁੱਕਣ ਦਊਗੀ। ਹਾਂ, ਜਿੱਥੇ ਪਰਿਵਾਰਾਂ ਦੇ ਡਿਸਪਿਊਟ ਹੋ ਜਾਂਦੇ, ਪਰਿਵਾਰਾਂ ਦਾ ਆਪਸੀ ਝਗੜਾ ਹੋ ਜਾਂਦਾ, ਜਿੱਦਾਂ ਇਹ ਹੋਇਆ, ਤੇ ਉੱਥੇ ਮਤਲਬ ਜਿਹੜਾ ਤੁਹਾਨੂੰ ਵੀ ਪਤਾ ਆਪਾਂ ਘਰ ਦੇ ਵਿੱਚ ਲੜ ਪੈਂਦੇ ਹਾਂ, ਤੇ ਉੱਥੇ ਕੋਈ ਇਹ ਨਹੀਂ ਹੈ ਕਿ NRI ਦਾ ਏਦਾਂ ਨਾ, ਬਿਲਕੁਲ ਨਹੀਂ। ਅਸੀਂ NRI ਦੇ ਨਾਲ ਚੱਟਾਨ ਦੀ ਤਰ੍ਹਾਂ ਖੜੇ। ਕਿਸੇ ਨੂੰ ਵੀ ਕੋਈ ਵੀ ਐਦਾਂ ਦਾ ਜਿਹੜਾ ਬੰਦਾ ਕਾਨੂੰਨ ਆਪਣੇ ਹੱਥ 'ਚ ਲੈਂਦਾ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਜੋ ਸਾਡੀ ਡਿਊਟੀ ਸੀ ਸਾਡੀ ਪੁਲਿਸ ਦੀ ਸਵੇਰ ਦੀ ਸਖਤ ਦੀ ਅੱਜ ਦੀ ਪੁਲਿਸ ਲੱਗੀ, ਉਹਨਾਂ ਨੇ ਆਪਣੀ ਡਿਊਟੀ ਜਿਹੜੀ ਬਹੁਤ ਵਧੀਆ ਦਿੱਤੀ।
ਪਰ ਹੁਣ ਇਸ ਪੇਸ਼ੈਂਟ ਦੀ ਪੋਜੀਸ਼ਨ ਕੀ ਹੈ, ਥੋੜਾ
ਪੋਜੀਸ਼ਨ ਕੀ ਹੈ?
ਨਹੀਂ ਨਹੀਂ, ਪੇਸ਼ੈਂਟ ਜਿਹੜੀ ਬਿਲਕੁਲ ਠੀਕ ਹੈ, ਡਾਕਟਰ ਸਾਹਿਬ ਕਹਿੰਦੇ ਆ ਕਿ ਠੀਕ ਹੈ, ਅਜੇ ਤਾਂ ਮਤਲਬ ਉਹਨੂੰ ਕਰ ਰਹੇ ਨੇ, ਪਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਪਰਮਾਤਮਾ ਕਰੂਗਾ ਕਿ ਉਹ ਤੰਦਰੁਸਤ ਹੋਵੇ।
ਦੱਸ ਦਿਓ, ਤੁਸੀਂ ਮਿਲ ਕੇ ਆਏ ਹੋ।